Press the bell icon and never miss a video from news number dot com.
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਪਹੁੰਚ ਚੁੱਕੇ ਹਾਂ Patiala ਸ਼ਹਿਰ ਦੀ ਬੁੱਕਲ ਦੇ ਵਿੱਚ ਵਸੇ ਪਿੰਡ ਮਿਰਜ਼ਾਪੁਰ ਵਿਖੇ। ਦੱਸਦੇ ਨੇ ਕਿ ਇੱਥੇ ਇੱਕ ਨੌਜਵਾਨ ਵਕੀਲ ਨੂੰ ਇਸ ਵਾਰੀ ਪਿੰਡ ਦਾ Sarpanch ਚੁਣਿਆ ਗਿਆ। ਪਿੰਡ ਦੇ ਲੋਕਾਂ ਨੂੰ ਉਸ ਤੋਂ ਬੜੀਆਂ ਆਸਾਂ ਨੇ। ਆਓ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰੀਏ, ਕੀ ਕੀ ਸਮੱਸਿਆਵਾਂ ਦਾ ਪਿੰਡ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਕਿਸ ਤਰ੍ਹਾਂ ਦੀਆਂ ਉਸ ਨੌਜਵਾਨ Sarpanch ਤੋਂ ਪਿੰਡ ਨੂੰ ਆਸਾਂ ਨੇ। ਪਿੰਡ ਦੇ Sarpanch ਦੇ ਵੀ ਤੁਹਾਨੂੰ ਰੂਬਰੂ ਕਰਾਵਾਂਗੇ, ਪਰ ਉਸ ਤੋਂ ਪਹਿਲਾਂ ਅਸੀਂ ਜਾਣ ਲਈਏ ਪਿੰਡ ਦੇ ਵਿੱਚ ਕੀ ਕੀ ਸਮੱਸਿਆਵਾਂ ਨੇ। ਆਓ ਪਿੰਡ ਦੇ ਕੁਝ ਲੋਕ ਸਾਡੇ ਸਾਹਮਣੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਪਿੰਡ ਦੇ ਵਿੱਚ ਹੁਣੇ ਨਵਾਂ Sarpanch ਚੁਣਿਆ ਗਿਆ, ਦੱਸਦੇ ਨੇ ਉਹ ਨੌਜਵਾਨ ਸ- Sarpanch ਹੈ, ਪਿੰਡ ਅ, ਪੇਸ਼ੇ ਤੋਂ ਵਕੀਲ ਵੀ ਹੈ। ਤੇ ਜਦੋਂ ਆਪਣੇ ਪਿੰਡ ਦੇ ਵਿੱਚ ਕੁਝ ਪੜ੍ਹਿਆ ਲਿਖਿਆ ਨੌਜਵਾਨ ਚੁਣਿਆ ਜਾਂਦਾ Sarpanch, ਕਿਸੇ ਵੀ ਪਿੰਡ ਦੀ ਗੱਲ ਹੋਵੇ ਤਾਂ ਸਾਨੂੰ ਆਸਾਂ ਵੱਧ ਜਾਂਦੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਪਿੰਡ ਦੇ ਵਿੱਚ ਤੁਸੀਂ, ਪਿੰਡ ਦੇ ਤੁਸੀਂ ਵਾਸੀ ਹੋ, ਪਿੰਡ ਦੇ ਵਿੱਚ ਤੁਸੀਂ ਕਿਹੜੀ ਸਮੱਸਿਆ ਦਾ ਸਭ ਤੋਂ ਜ਼ਿਆਦਾ ਸਾਹਮਣਾ ਕੀਤਾ ਜਿਹਦਾ ਤੁਸੀਂ ਸਮਾਧਾਨ ਚਾਹੁੰਦੇ ਹੋ?
ਕਰੋ ਵੀ ਗੱਲ।
ਪਿੰਡ 'ਚ ਸਾਡੇ ਇੱਕ ਤਾਂ ਗਲੀਆਂ, ਸੀਵਰੇਜ ਦਾ ਸਾਨੂੰ ਚਾਹੀਦਾ ਵੀ ਜਿਹੜੇ ਥੋੜ੍ਹਾ ਥੋੜ੍ਹਾ ਗੰਦ ਵਗੈਰਾ ਅੜ ਜਾਂਦਾ ਹੈ, ਗਲੀਆਂ ਦਾ ਕੰਮ ਹੋ ਸਕਦਾ, ਸੀਵਰੇਜ ਦਾ ਸਭ ਤੋਂ ਪਹਿਲਾਂ ਕੰਮ ਇਹ ਹੋਣਾ ਚਾਹੀਦਾ। ਇੱਕ ਲਾਈਟਾਂ ਦਾ ਥੋੜ੍ਹਾ ਜਿਹਾ ਪ੍ਰਬੰਧ ਕਰਵਾਵਾਂਗੇ, Sarpanch ਸਾਹਿਬ ਨੂੰ ਅਸੀਂ ਇਹ ਗੁਜ਼ਾਰਿਸ਼ ਕਰਾਂਗੇ। ਅਤੇ ਦੂਸਰਾ ਸਾਡੇ ਜਿਹੜੀ ਇੱਕ ਪ੍ਰੋਬਲਮ ਹੈ ਵੀ ਸਾਡੇ ਪਿੰਡ ਵਾਲਾ ਸਕੂਲ ਹੈ ਜਿਹੜਾ, ਇਹ ਪੰਜਵੀਂ ਤੱਕ ਹੈ ਅਤੇ ਸਾਡੇ ਪਿੰਡ ਦੇ ਬੱਚਿਆਂ ਨੂੰ ਦੂਰ ਪੜ੍ਹਨ, ਪੰਜਵੀਂ ਤੋਂ ਬਾਅਦ ਦੂਰ ਬਾਰਨ ਜਾਂ ਅੱਗੇ ਹੋਰ ਦੂਰ ਪਿੰਡਾਂ ਵਿੱਚ ਪੜ੍ਹਨ ਜਾਣਾ ਪੈਂਦਾ, ਵੀ ਇਹ ਸਕੂਲ ਅੱਠਵੀਂ ਜਾਂ ਦਸਵੀਂ ਤੱਕ ਕੀਤਾ ਜਾਵੇ। ਅਤੇ ਬਾਕੀ ਸਾਨੂੰ ਐਡਵੋਕੇਟ ਨੇ, ਉਹ Sarpanch ਬਣੇ ਨੇ, ਬਹੁਤ ਮਾਣ ਹੈ ਵੀ ਪਿੰਡ ਦੀ ਤਰੱਕੀ ਕਰਵਾਉਣਗੇ। ਅਤੇ ਦੂਸਰਾ ਇੱਕ ਨੌਜਵਾਨਾਂ, ਜਿਹੜਾ ਨੌਜਵਾਨ ਨਸ਼ੇ ਤੋਂ ਦੂਰ ਰਹੇ, ਪਿੰਡ ਵਿੱਚ ਅਸੀਂ ਟੂਰਨਾਮੈਂਟਾਂ ਦਾ ਅਤੇ ਕਲੱਬ ਵਗੈਰਾ ਦਾ ਸਾਡੇ ਰਜਿਸਟਰ ਹੋਏ ਨੇ, ਉਹ ਤਕਰੀਬਨ ਬੰਦ ਬੁੰਦ ਜਿਹੇ ਹੋ ਚੁੱਕੇ ਨੇ, ਅਤੇ ਉਹਨਾਂ ਜਿੰਮ ਦਾ ਸਮਾਨ, ਟੂਰਨਾਮੈਂਟਾਂ ਦੇ ਇਹ ਚੀਜ਼ਾਂ ਅਸੀਂ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਕਵਾਂਗੇ।
ਸਿਹਤ ਦੇ ਹਿਸਾਬ ਨਾਲ ਪਟਿਆਲੇ ਦੀ ਬੁੱਕਲ ਦੇ ਵਿੱਚ ਇਹ ਵਸਿਆ ਪਿੰਡ ਹੈ ਜੀ। ਇੱਥੇ ਪਿੰਡ ਦੇ ਵਿੱਚ ਜਿ- ਜਿੰਨਾ ਕੁ ਆਪਾਂ ਘੁੰਮੇ ਹਾਂ, ਕੋਈ ਬਹੁਤਾ ਸਿਹਤ ਦਾ ਪ੍ਰਬੰਧ ਵੀ ਨਹੀਂ ਹੈ। ਤੇ ਹੁਣ ਤੁਹਾਨੂੰ ਕੀ ਆਸਾਂ ਨੇ Sarpanch ਤੋਂ?
ਸਾਨੂੰ ਜੀ ਇਹੀ ਹੈ ਕਿ ਉੱਧਰ ਜਿਹੜੀਆਂ ਗਲੀਆਂ ਗੁਲੀਆਂ ਕੱਚੀਆਂ ਪਈਆਂ ਨੇ, ਸਾਡੇ Sarpanch ਸਾਹਿਬ ਹੁਣ ਆਏ ਨੇ ਨਵੇਂ, ਉਹਨਾਂ ਦੇ ਇਹੀ ਹੈ ਵੀ ਸਾਡੇ ਉਹ ਪਾਣੀ ਦੀ ਬਹੁਤ ਸਮੱਸਿਆ ਬਹੁਤ ਜ਼ਿਆਦਾ ਆ।
ਪੜ੍ਹੇ ਲਿਖੇ ਨੇ, ਤੁਹਾਨੂੰ ਆਸਾਂ ਪੂਰੀਆਂ ਨੇ ਵੀ ਕਰਨਗੇ?
ਹਾਂਜੀ ਹਾਂ, ਪੂਰੀ ਆਸ ਆ, ਹਾਂਜੀ ਹਾਂਜੀ।
ਤੁਹਾਨੂੰ ਕੀ ਆਸ ਹੈ ਜੀ ਨਵੇਂ ਬਣੇ Sarpanch?
ਇੱਕ ਤਾਂ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ ਆਪਣੇ, ਇੱਕ ਆਪਣਾ ਸੀਵਰੇਜ ਦਾ ਕੰਮ ਰਹਿੰਦਾ ਜੀ, ਬਹੁਤ ਪਾਣੀ ਅੜਿੱਕਾ ਪੈਂਦਾ, ਬਾਰਿਸ਼ ਪੈਂਦੀ ਬੜਾ, ਹਾਂ, ਬਹੁਤ ਪਰੇਸ਼ਾਨ ਹੁੰਦੇ ਅਸੀਂ ਉਸ ਟਾਈਮ 'ਚ।
ਜਦੋਂ ਬਾਰਿਸ਼ ਪੈਂਦੀ ਹੈ ਉਦੋਂ ਪਾਣੀ।
ਹਾਂ, ਉਹਦਾ ਪਾਣੀ ਦਾ ਜ਼ਰੂਰੀ ਨਿਕਾਸ ਸਾਨੂੰ ਹੋਣਾ ਚਾਹੀਦਾ ਜੀ।
ਦਸ ਦਿਨ ਹੋ ਗਏ Sarpanch ਬਣੇ, ਤੁਸੀਂ ਉਹਨਾਂ ਕੋਲੇ ਆਪਣਾ ਸੁਨੇਹਾ ਭੇਜਿਆ, ਕੀ ਕਹਿੰਦੇ ਨੇ?
ਹਾਂ, ਸੁਨੇਹਾ ਭੇਜਦੇ ਹਾਂ ਜੀ ਅਸੀਂ ਹੁਣ ਕਹਿੰਦੇ, ਉਹ ਕਹਿੰਦੇ ਜ਼ਰੂਰ ਕੰਮ ਕਰਾਂਗੇ ਤੁਹਾਡਾ ਜੀ ਅਸੀਂ।
ਚਲੋ ਅਸ- ਤੁਹਾਡੇ ਪਿੰਡ ਦਾ ਬਹੁਤ ਛੋਟਾ ਪਿੰਡ ਹੈ, ਤਕਰੀਬਨ ਚਾਰ ਤੋਂ ਚਾਰ ਸੌ ਪਤਾ ਨਹੀਂ ਪੰਜ ਸੌ ਇੰਨੀ ਕੁ ਵੋਟ ਹੈ। ਛੋਟੇ ਪਿੰਡ ਦੇ ਵਿੱਚ ਵਿਕਾਸ ਕਰਨਾ ਵੀ ਸੌਖਾ, ਤੁਹਾਡੇ ਸਾਥ ਦੀ ਵੀ ਲੋੜ ਹੋਏਗੀ। ਤੁਹਾਨੂੰ ਕੀ ਆਸਾਂ ਨੇ ਜੀ ਪਿੰਡ ਦੇ Sarpanch ਤੋਂ?
ਬਸ ਇਹੀ ਨੇ ਜੋ ਕੁਛ ਇਹ ਕਹਿ ਰਹੇ ਨੇ, ਠੀਕ ਹੈ ਬਸ।
ਤੁਸੀਂ ਖੁਸ਼ ਹੋ ਪਿੰਡ ਦੇ ਜੋ Sarpanch?
ਹਾਂਜੀ ਹਾਂ, ਬਹੁਤ ਖੁਸ਼ ਹਾਂ ਜੀ ਅਸੀਂ।
ਤੁਹਾਨੂੰ ਆਸ ਹੈਗੀ ਹੈ ਵੀ ਪੜ੍ਹਿਆ ਲਿਖੇ ਹੋਣ ਦੇ ਨਾਤੇ ਉਹ ਪਿੰਡ ਨੂੰ ਚੰਗਾ ਸੁਧਾਰ ਕਰਨਗੇ?
ਹਾਂਜੀ ਹਾਂਜੀ, ਇੱਕ ਡਿਸਪੈਂਸਰੀ ਚਾਹੀਦੀ ਹੈ, ਇਹਨਾਂ ਨੂੰ ਕਹਾਂਗੇ ਵੀ ਡਿਸਪੈਂਸਰੀ ਕਰਨ, ਬਜ਼ੁਰਗਾਂ ਨੂੰ ਬਹੁਤ ਔਖਾ ਹੁੰਦਾ ਆ।
ਸਾਡੇ ਨਾਲ ਪਿੰਡ ਦੇ ਹੋਰ ਵਾਸੀ ਹਾਜ਼ਰ ਨੇ। ਇੱਕ ਬਾਜ਼ੀਗਰ ਬਸਤੀ ਦੱਸੀ ਜਾਂਦੀ ਹੈ ਇੱਥੋਂ, ਉੱਥੋਂ ਦੇ ਵਾਸੀ ਸਾਡੇ ਨਾਲ ਹਾਜ਼ਰ ਨੇ। ਇਹਨਾਂ ਨੂੰ ਵੀ ਪੁੱਛਦੇ ਹਾਂ ਪਿੰਡ ਦੇ ਵਿੱਚ ਕੀ ਕੀ ਸਮੱਸਿਆਵਾਂ ਨੇ, ਕੀ ਕੀ Sarpanch ਤੋਂ ਆਸਾਂ ਨੇ, ਕੀ ਸਮੱਸਿਆ ਪਿੰਡ ਦੇ ਵਿੱਚ ਲੱਗਦੀ ਜਿਹੜੀ ਸੁਧਾਰ ਹੋਣਾ ਬਾਕੀ ਹੈ ਜੀ।
ਸਾਡੀ ਜੀ ਬਾਜੀਗਰ ਬਸਤੀ ਦੇ ਵਿੱਚ ਇਹ ਸਮੱਸਿਆ ਵੀ ਇੱਕ ਤਾਂ ਧਰਮਸ਼ਾਲਾ ਜਿਹੜੀ ਉਹਦੀ ਮੁਰੰਮਤ ਹੋਣ ਵਾਲੀ ਹੈ, ਇੱਕ ਸੀਵਰੇਜ ਦੀ ਬੜੀ ਪ੍ਰੋਬਲਮ ਆ ਸਾਨੂੰ। ਅੱਗੇ ਪਾਣੀ ਨਹੀਂ ਲੱਗਦਾ, ਦੂਜੇ ਪਿੰਡ ਦੀ ਜਗ੍ਹਾ ਪੈਂਦੀ ਆ, ਉਹ ਬੰਦ ਕਰਨ ਨੂੰ ਫਿਰਦੇ ਆ, ਉਹ ਅੰਡਰਗਰਾਊਂਡ ਸੀਵਰ ਪੈਣਾ ਚਾਹੀਦਾ। ਬਈ ਇਹ ਸਮੱਸਿਆ ਨੇ ਸਾਡੀਆਂ। ਬਾਕੀ ਇਹ ਸਕੂਲ ਬਾਰੇ ਆ, ਉੱਤੇ ਛੱਤ ਚੋਂਦੀ ਆ, ਇਹਦੀ ਵੀ ਮਤਲਬ ਛੱਤ ਦੀ ਰਿਪੇਅਰ ਵਾਸਤੇ ਕੁਛ ਪ੍ਰੋਬਲਮਾਂ ਨੇ। ਇਹ ਸਕੂਲ ਜੇ ਅੱਠਵੀਂ ਤੱਕ ਹੋ ਜੇ ਤਾਂ ਬੜੀ ਚੰਗੀ ਗੱਲ ਆ। ਸਾਡੇ ਬਾਜੀਗਰ ਬਸਤੀ ਦੇ ਬੱਚੇ ਆਉਂਦੇ ਆ, ਹੋਰ ਕਿਸੇ ਦੇ ਹੈ ਨਹੀਂ। ਇਹ ਬੱਚੇ ਇੱਥੋਂ ਪੜ੍ਹ ਕੇ ਫਿਰ ਅੱਗੇ ਮਾਜਰੀ ਜਾਂਦੇ ਆ ਤੁਰ ਕੇ ਵਿਚਾਰੇ, ਕੋਈ ਸਾਈਕਲਾਂ 'ਤੇ ਜਾਂਦੇ ਆ, ਕੋਈ ਕਿਸ ਤਰ੍ਹਾਂ ਜਾਂਦੇ ਆ। ਇਹ ਪ੍ਰੋਬਲਮਾਂ ਨੇ ਸਾਡੀਆਂ।
ਇਹ ਕਈ ਪ੍ਰੋਬਲਮਾਂ ਪਿਛਲੇ Panchayat ਦੇ ਵਿੱਚ ਵੀ ਨਹੀਂ ਪੂਰੀਆਂ ਹੋਈਆਂ ਹੋਣਗੀਆਂ। ਇਸ ਵਾਰੀ ਪੜ੍ਹਿਆ ਲਿਖਿਆ ਵਕੀਲ ਇੱਕ Sarpanch ਬਣਿਆ, ਆਸਾਂ ਹੈਗੀਆਂ ਤੁਹਾਨੂੰ?
ਹਾਂਜੀ, ਇਹ ਵਕੀਲ ਸਾਹਿਬ ਨੇ ਆਸਾਂ ਇਹੀ ਨੇ ਵੀ ਅਸੀਂ ਬੜਾ ਚਾਵਾਂ ਨਾਲ ਇਹਨੂੰ ਬਣਾਇਆ, ਜੇ ਅੱਗੇ ਕੰਮ ਕਰੇਗਾ ਬੜੀ ਖੁਸ਼ੀ ਵਾਲੀ ਗੱਲ ਆ।
ਅਸੀਂ ਪਿੰਡ ਦੀ ਬਾਜੀਗਰ ਬਸਤੀ ਦੇ ਵਿੱਚ ਮੌਜੂਦ ਆ। ਦੱਸਦੇ ਨੇ ਕਿ ਸਾਰੀ ਬਾਜੀਗਰ ਬਸਤੀ Advocate Amanpreet Singh ਵਿਰਕ ਦੇ ਨਾਲ ਖੜੀ ਸੀ ਤੇ ਇਸੇ ਬਸਤੀ ਦੇ ਕਰਕੇ ਹੀ ਉਹਨਾਂ ਨੇ ਇਹ ਚੋਣ ਜਿੱਤੀ ਹੈ। ਸਾਡੇ ਨਾਲ ਕੁਝ ਬੀਬੀਆਂ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਅਮਨਪ੍ਰੀਤ ਸਿੰਘ ਨੂੰ ਕਹਿੰਦੇ ਨੇ ਬਾਜੀਗਰ ਬਸਤੀ ਨੇ ਪੂਰੀਆਂ ਵੋਟਾਂ ਦੇ ਕੇ ਜਿਤਾਇਆ, ਤੁਹਾਨੂੰ ਆਸ ਕਿੰਨੀ ਕੁ ਹੈ Sarpanch ਤੋਂ?
ਹਾਂਜੀ, ਜਿਤਾਇਆ। ਬਹੁਤ ਆਸ ਹੈ ਜੀ, ਸਾਡਾ ਸਾਰਾ ਕੁਝ ਕੰਮ ਕਰਦਾ ਪਿਆ ਜੀ।
ਇਸ ਤੋਂ ਪਹਿਲਾਂ ਵੀ ਇਸ ਪਰਿਵਾਰ ਨੇ ਤੁਹਾਡੀ ਹੈਲਪ ਕੀਤੀ ਹੈ?
ਹਾਂਜੀ, ਬਹੁਤ ਕੀਤੀ ਹੈ।
ਤੁਹਾਨੂੰ ਕੀ ਮੁੱਖ ਮੁੱਦਾ ਤੁਹਾਡੀ ਬਸਤੀ ਵਾਸਤੇ, ਤੁਸੀਂ ਕੀ ਮੰਗ ਰੱਖਦੇ ਹੋ Sarpanch ਤੋਂ?
ਜੋ ਮੰਗ ਰੱਖਦੇ ਸਾਡੀਆਂ ਪੂਰੀਆਂ ਹੁੰਦੀਆਂ ਨੇ ਜੀ।
ਪਿੰਡ ਦੀ ਬਾਜ਼ੀਗਰ ਬਸਤੀ ਦੇ ਵਿੱਚੋਂ ਇੱਕ ਬਜ਼ੁਰਗ ਬੇਬੇ ਸਾਡੇ ਨਾਲ ਹਾਜ਼ਰ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪਿੰਡ ਦੀ ਸਥਿਤੀ ਬਾਰੇ, ਪਿੰਡ ਦੀਆਂ ਸਮੱਸਿਆਵਾਂ ਬਾਰੇ ਤੇ ਜੋ Sarpanch ਤੋਂ ਜੋ ਉਹਨਾਂ ਦੀਆਂ ਕੀ ਆਸਾਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਜੀ।
ਇਹ Sarpanch ਬਣਿਆ ਜੀ Advocate Amanpreet Singh, ਹੁਣੇ ਵਕੀਲ ਤੋਂ Sarpanch ਬਣਿਆ, ਕਿੰਨੀਆਂ ਕੁ ਆਸਾਂ ਤੁਹਾਨੂੰ?
ਹਾਂਜੀ, ਸਾਨੂੰ ਬਹੁਤ ਆਸ ਹੈਗੀ, ਆਪ ਬਣਾਇਆ ਅਸਾਂ ਤੇ।
ਤੁਹਾਡੀ ਬਸਤੀ ਸਾਰੀ ਇੱਕ ਜਗ੍ਹਾ ਤੇ ਤੁਲੀ ਹੋਈ ਸੀ।
ਹਾਂਜੀ ਹਾਂਜੀ।
ਪਿੰਡ ਤੁਸੀਂ ਅਮਨਪ੍ਰੀਤ ਸਿੰਘ ਨੂੰ ਵੋਟਾਂ ਕਾਹਤੋਂ ਪਾਈਆਂ?
ਅਸੀਂ ਕੰਮ ਕਰਕੇ ਪਾਈਆਂ ਨੇ, ਕੰਮ ਕਰੇਗਾ।
ਤੁਹਾਨੂੰ ਆਸ ਹੈ ਪੂਰੀ ਵੀ ਪੜ੍ਹਿਆ ਲਿਖਿਆ ਮੁੰਡਾ ਤੇ ਅੱਗੇ ਕਰੇਗਾ।
ਹਾਂਜੀ ਹਾਂਜੀ, ਕਰੇਗਾ ਕੰਮ, ਬਹੁਤ ਸਾਨੂੰ ਆਸ ਹੈਗੀ।
ਤੁਹਾਡਾ ਕੋਈ ਵੱਡਾ ਕੰਮ ਕਿਹੜਾ ਜਿਹੜਾ ਬਸਤੀ ਦਾ ਤੁਹਾਡਾ ਅੜਿਆ ਹੋਇਆ, ਜਿਹੜਾ ਤੁਸੀਂ ਮੰਗ ਰੱਖਣੀ ਹੈ ਵਿਰਕ ਸਾਹਿਬ ਅੱਗੇ?
ਸਾਡੇ ਲੈਟਰਿੰਗਾਂ ਦਾ ਕੰਮ ਹੈਗਾ।
ਜੀ।
ਹਾਂਜੀ, ਫਿਰ ਦੂਜੀਆਂ ਮੰਗਾਂ ਵੀ ਹੈਗੀਆਂ, ਉਹ ਵੀ ਕਰਨੀਆਂ ਨੇ ਅਸਾਂ।
ਆਓ ਤੁਹਾਨੂੰ Sarpanch ਸਾਹਿਬ ਦੇ ਰੂਬਰੂ ਕਰਾਵਾਂਗੇ ਤਾਂ ਜੋ ਉਹਨਾਂ ਤੋਂ ਪੁੱਛ ਸਕੀਏ ਵੀ ਉਹਨਾਂ ਦੇ ਕੀ ਮਨਸੂਬੇ ਨੇ ਪਿੰਡ ਨੂੰ ਲੈ ਕੇ, ਉਹਨਾਂ ਦੀ ਕੀ ਜਿਹੜੀ ਉਹ ਪੜ੍ਹੀ ਲਿਖੀ ਸੋਚ ਆ, ਉਹ ਕਿੱਥੋਂ ਕਿੱਥੋਂ ਤੱਕ ਪਿੰਡ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾ ਸਕਦੀ ਹੈ।
ਸੋ ਦੋਸਤੋ, ਹੁਣ ਸਾਡੇ ਨਾਲ ਮਿਰਜ਼ਾਪੁਰ ਦਾ Sarpanch ਹਾਜ਼ਰ ਹੈ। ਵਕੀਲ ਦੀ ਵਰਦੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਵਕੀਲ ਦੀ ਵਰਦੀ ਦੇ ਵਿੱਚ ਦੇਖ ਕੇ ਲੋਕਾਂ ਦੇ ਚਿਹਰੇ ਖੁਸ਼ ਹੁੰਦੇ ਨੇ, ਲੋਕਾਂ ਨੂੰ ਆਸਾਂ ਬਣਦੀਆਂ ਨੇ। Patiala ਸ਼ਹਿਰ ਦਾ ਸਭ ਤੋਂ ਘੱਟ ਉਮਰ ਦਾ Sarpanch ਹੈ, Patiala ਸ਼ਹਿਰ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਹੋਇਆ Sarpanch ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪਿੰਡ ਦੇ ਲਈ ਉਹਨਾਂ ਦੇ ਕੀ ਮਕਸਦ ਨੇ, ਪਿੰਡ ਦੇ ਲਈ ਉਹਨਾਂ ਦੇ ਇੱਕ ਸੁਧਾਰ ਲਿਆਉਣ ਦੀ, ਪਿੰਡ ਨੂੰ ਕਿਸ ਤਰੀਕੇ ਦੇ ਨਾਲ ਉਹ ਤਰੱਕੀ ਦੇ ਰਾਹ ਤੇ ਲੈ ਕੇ ਜਾਣਗੇ। ਸਤਿ ਸ਼੍ਰੀ ਅਕਾਲ Sarpanch ਸਾਹਿਬ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਸਭ ਤੋਂ ਪਹਿਲਾਂ ਤਾਂ ਬੜੀ ਤੁਹਾਨੂੰ ਵਧਾਈਆਂ, ਤੁਸੀਂ ਵਕੀਲ ਦੇ ਪੇਸ਼ੇ 'ਚ ਹੋ ਤੇ ਤੁਸੀਂ ਪਿੰਡ ਦੇ Sarpanch ਚੁਣੇ ਗਏ ਹੋ। ਸਵਾਲ ਵੀ ਇੱਥੇ ਹੀ ਬਣ ਜਾਂਦਾ ਪਹਿਲਾਂ ਵੀ ਵਕਾਲਤ ਦੇ ਵਿੱਚ ਚੰਗਾ ਖਾਸਾ ਕੰਮ ਚੱਲਦਾ, ਚੰਗਾ ਨਾਮ ਹੈ ਤੁਹਾਡਾ, ਜਿਵੇਂ ਪਿੰਡ ਦੇ ਵਾਸੀ ਦੱਸਦੇ ਨੇ, ਸਰਪੰਚੀ ਵੱਲ ਆਉਣਾ ਕਿਵੇਂ ਹੋਇਆ?
ਸਭ ਤੋਂ ਪਹਿਲਾਂ ਤਾਂ ਬਰਾੜ ਸਾਹਿਬ, ਮੈਂ ਤੁਹਾਡਾ ਤੇ NewsNumber ਦੀ ਸਾਰੀ ਟੀਮ ਦਾ ਸਵਾਗਤ ਕਰਦਾ ਮੇਰੇ ਪਿੰਡ ਦੇ ਵਿੱਚ। ਤੇ ਦੂਜੀ ਗੱਲ, ਜਿਹੜਾ ਤੁਸੀਂ ਸਵਾਲ ਪੁੱਛਿਆ, ਇੱਧਰ ਆਉਣਾ ਕਿਵੇਂ ਬਣਿਆ, ਸਿਆਸਤ ਨੂੰ ਆਪਾਂ ਸਾਰੇ ਨੌਜਵਾਨ ਜਾਂ ਆਪਾਂ ਦੇਖਦੇ ਹਾਂ, ਸਾਰੇ ਕਹਿੰਦੇ ਨੇ ਕਿ ਗੰਦੀ ਚੀਜ਼ ਹੈ। ਆਪਾਂ ਇਹਨੂੰ ਬਦਲਾਂਗੇ ਕਿਵੇਂ? ਕਹਿਣ ਨਾਲ ਨਹੀਂ ਬਦਲੀ ਜਾਣੀ, ਜਦੋਂ ਆਪਾਂ ਇਹਦੇ ਵਿੱਚ ਸਿਸਟਮ ਦੇ ਵਿੱਚ ਆਵਾਂਗੇ ਤਾਂ ਆਪਾਂ ਚੇਂਜ ਲਿਆ ਸਕਦੇ ਹਾਂ। ਮੈਂ ਸਾਰਾ ਦੇਖਿਆ, ਆਪਣੇ ਪਿੰਡ ਦੀਆਂ ਜੋ ਲੋੜਾਂ ਸੀਗੀਆਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਮੈਂ ਇਲੈਕਸ਼ਨ ਲੜਨ ਦੇ ਬਾਰੇ ਸੋਚਿਆ। ਫਿਰ ਮੈਂ ਇਹਨਾਂ ਨੇ ਮੈਨੂੰ ਵੋਟਾਂ ਕਾਫੀ ਪਾ ਕੇ ਜਿਤਾਇਆ ਵੀ ਹੈ।
ਕੋਈ ਪਿਛੋਕੜ ਹੈਗਾ ਆਪਣਾ ਪਿੰਡ ਦੀ ਸਰਪੰਚੀ ਦੇ ਵਿੱਚ?
ਪਿਛੋਕੜ ਤਾਂ ਇਦਾਂ ਹੀ ਜੀ, ਜਦੋਂ ਤੋਂ ਪਿੰਡ ਆਪਣਾ ਇੱਥੇ ਅਸੀਂ ਆਏ ਹਾਂ ਪਾਕਿਸਤਾਨ ਤੋਂ, ਤਾਂ ਸਾਡੇ ਪਰਿਵਾਰ ਕੋਲ ਹੀ ਤਕਰੀਬਨ ਸਰਪੰਚੀ ਰਹੀ ਹੈ। ਇਲੈਕਸ਼ਨ ਅਸੀਂ ਕਦੇ ਅੱਜ ਤੱਕ ਹਾਰੇ ਨਹੀਂ ਹੈਗੇ। ਮੇਰੇ ਫਾਦਰ ਰਹੇ ਪੰਦਰਾਂ ਸਾਲ, ਚਾਚਾ ਜੀ ਰਹੇ। ਇੱਕ ਵਾਰੀ ਇਲੈਕਸ਼ਨ ਦੇ ਵਿੱਚ ਕੀ ਹੋਇਆ, ਪਿਛਲੀ ਤੋਂ ਪਿਛਲੀ ਵਾਰ ਦੀ ਗੱਲ ਹੈ, ਮੈਂਬਰਾਂ ਨਾਲ ਚੁਣੇ ਜਾਂਦੇ ਸੀ Sarpanch.
ਜੀ ਜੀ।
ਦੋ ਸਾਡੇ ਜਿੱਤ ਗਏ ਤਾਂ ਦੋ ਐਂਟੀ ਪਾਰਟੀ ਦੇ ਜਿੱਤ ਗਏ, ਇੱਕ ਮੈਂਬਰ ਦੀਆਂ ਵੋਟਾਂ ਟਾਈ ਹੋ ਗਈਆਂ। ਉਦੋਂ ਵੀ ਅਸੀਂ ਹਾਰੇ ਨਹੀਂ ਤੇ ਚਲੋ ਪਰਚੀ ਨਿਕਲੀ ਸੀ ਉਦੋਂ ਦੂਜੇ ਗਰੁੱਪ ਚੋਂ, ਬਾਕੀ ਤਕਰੀਬਨ ਸਰਪੰਚੀ ਸਾਡੇ ਕੋਲ ਹੀ ਰਹੀ ਹੈ।
ਤੇ ਸਰਪੰਚੀ ਜਦੋਂ ਪਿੰਡ ਦੇ ਵਿੱਚ ਇੱਕ ਧਿਰ ਕੋਲੇ ਰਹਿੰਦੀ ਹੈ ਤਾਂ ਉਦੋਂ ਗੱਲ ਸਰਬਸੰਮਤੀ ਵੀ ਆ ਜਾਣੀ ਚਾਹੀਦੀ ਸੀ। ਤੁਸੀਂ ਨੌਜਵਾਨ ਵੀ ਹੋ, ਐਡਵੋਕੇਟ ਵੀ ਹੋ, ਸੋਚ ਵੀ ਚੰਗੀ ਹੈ, ਨੌਜਵਾਨ ਤੁਹਾਡੇ ਨਾਲ ਵੀ ਹੈ, ਸਰਬਸੰਮਤੀ ਹੋ ਜਾਣੀ ਸੀ, ਫਿਰ ਕੀ ਚੱਕਰ ਪੈ ਗਿਆ?
ਸਰਬਸੰਮਤੀ ਦੇਖੋ ਜੀ, ਸਰਬਸੰਮਤੀ ਪਿਛਲੀ ਵਾਰ ਵੀ ਸਰਬਸੰਮਤੀ ਹੋਈ ਸੀ, ਸਿਰਫ ਦੋ ਵਾਰੀ ਇਲੈਕਸ਼ਨਾਂ ਹੋਈਆਂ, ਇੱਕ ਜਿਹੜੇ ਇੱਕ ਇਸ ਵਾਰੀ। ਜਦੋਂ ਇੱਕ ਪੁਰਾਣੀ ਰਵਾਇਤ ਚੱਲਦੀ ਹੁੰਦੀ ਹੈ, ਕੋਈ ਪੁਰਾਣੇ ਬੰਦਿਆਂ ਦਾ ਸਿਸਟਮ ਦੇ ਵਿੱਚ ਨੌਜਵਾਨ ਚੇਂਜ ਨਹੀਂ ਆਉਣ ਦੇਣਾ ਚਾਹੁੰਦੇ ਕੁਝ ਲੋਕ। ਉਹਨਾਂ ਨੇ ਕਿਹਾ ਵੀ ਨਵੇਂ ਮੁੰਡੇ ਕੋਲ ਨਹੀਂ ਜਾਣ ਦੇਣਾ ਆਪਾਂ, ਕਿ ਇੱਕ ਹੋਰ ਜਿਵੇਂ ਆ ਜਾਊਗਾ ਪਿੰਡ ਦੇ ਵਿੱਚ। ਚਲੋ ਉਹ ਤਾਂ ਸਾਰਿਆਂ ਨੇ ਸਾਥ ਦਿੱਤਾ, ਆਪਾਂ ਜਿੱਤ ਗਏ। ਕੁਝ ਬੰਦੇ ਸੀਗੇ, ਵੋਟਾਂ ਵੀ ਉਹਨਾਂ ਨੂੰ ਬਹੁਤ ਘੱਟ ਪਈਆਂ ਨੇ ਬਾਕੀ, ਪਰ ਜੋ ਲਿਖਿਆ ਹੁੰਦਾ ਉਦਾਂ ਹੀ ਚੱਲਦਾ ਸੀ।
ਛੋਟੇ ਜਿਹੇ ਪਿੰਡ ਦੇ ਵਿੱਚੋਂ ਤੁਸੀਂ ਤਕਰੀਬਨ ਸੌ ਦੇ ਲਗਭਗ ਵੋਟ ਤੇ ਜਿੱਤੇ ਹੋ, ਚੰਗੀ ਤੁਹਾਡੀ ਜਿੱਤ ਹੈ।
ਹਾਂਜੀ ਹਾਂਜੀ
ਇਸ ਤੋਂ ਪਤਾ ਲੱਗਦਾ ਕਿ ਪਿੰਡ ਦੇ ਲੋਕਾਂ ਦਾ ਸਾਥ ਤੁਹਾਡੇ ਨਾਲ ਸੀ। ਹੁਣ ਜਦੋਂ ਸਾਡੇ ਨਾਲ ਸਾਥ ਹੁੰਦਾ, ਜਦੋਂ ਪਿੰਡ ਦਾ ਲੋਕ ਕੋਈ ਆਪਾਂ ਨੂੰ ਵੋਟ ਪਾਉਂਦਾ ਜਾਂ ਡਟ ਕੇ ਸਾਥ ਦਿੰਦਾ, ਉਹਦੀ ਆਸ ਵੀ ਜ਼ਰੂਰ ਹੁੰਦੀ ਹੈ ਤੇ ਆਸ ਵਿਕਾਸ ਨਾਲ ਬਣਦੀ ਹੈ।
ਬਿਲਕੁਲ ਬਿਲਕੁਲ ਜੀ।
ਵਿਕਾਸ ਦੀ ਸ਼ੁਰੂਆਤ ਪਿੰਡ ਚੋਂ ਕਿੱਥੋਂ ਕਰੋਗੇ?
ਸਭ ਤੋਂ ਪਹਿਲਾਂ ਤਾਂ ਸਾਡੇ ਪਿੰਡ ਦੇ ਵਿੱਚ ਬਰਸਾਤੀ ਪਾਣੀ ਦੀ ਬੜੀ ਪ੍ਰੋਬਲਮ ਹੈ। ਜਦੋਂ ਬਰਸਾਤ ਹੁੰਦੀ ਹੈ ਤਾਂ ਪਾਣੀ ਇਕੱਠਾ ਹੋ ਜਾਂਦਾ ਆਲੇ ਦੁਆਲੇ। ਹੁਣ ਸੜਕਾਂ ਬਣ ਗਈਆਂ ਨਵੀਆਂ, ਉੱਚੀਆਂ ਬਣ ਗਈਆਂ, ਪਾਣੀ ਨਹੀਂ ਨਿਕਲਦਾ ਹੈਗਾ। ਉਹ ਸਮੱਸਿਆ ਹੈ ਜਿਹੜੀ ਮੇਰੇ ਧਿਆਨ ਦੇ ਵਿੱਚ ਸਭ ਤੋਂ ਪਹਿਲਾਂ, ਉਹ ਇੱਥੋਂ ਪਾਣੀ ਸਾਡੀ ਇੱਕ ਡਰੇਨ ਲੰਘਦੀ ਹੈ, ਉਹਦੇ ਵਿੱਚ ਸੁੱਟਣਾ ਆ।
ਤੇ ਮੈਨੂੰ ਸਰਕਾਰ ਵੱਲੋਂ ਵੀ ਕੈਬਨਿਟ ਮੰਤਰੀ ਬ੍ਰਹਮ ਮਹਿੰਦਰਾ ਜੀ ਦਾ ਆਸ਼ੀਰਵਾਦ ਹੈ, ਉਹਨਾਂ ਨਾਲ ਗੱਲਬਾਤ ਵੀ ਹੋਈ ਹੈ। ਉਹ ਕਹਿੰਦੇ ਜਿੰਨੀਆਂ ਗ੍ਰਾਂਟਾਂ ਦੀ ਲੋੜ ਹੈ, ਜਿੰਨੇ ਪੈਸੇ ਦੀ ਪਿੰਡ ਦੀ ਡਿਵੈਲਪਮੈਂਟ ਲਈ, ਉਹਨਾਂ ਵੱਲੋਂ ਵੀ ਪੂਰੀ ਹਾਂ ਹੈ ਮੈਨੂੰ, ਤੇ ਉਮੀਦ ਕਰਦੇ ਹਾਂ ਕਿ ਸਾਰੀਆਂ ਸਮੱਸਿਆਵਾਂ ਜੋ ਵੀ ਨੇ ਹੱਲ ਕਰਾਵਾਂਗੇ ਪਿੰਡ ਦੀ।
Sarpanch ਸਾਹਿਬ, ਜਿਹੜੀ ਤੁਸੀਂ ਇਹ ਬਾਰਿਸ਼ ਦੇ ਪਾਣੀ ਦੇ ਹੱਲ ਦੀ ਗੱਲ ਕੀਤੀ ਹੈ, ਤੁਹਾਡੇ ਤੋਂ ਪਹਿਲਾਂ ਅਸੀਂ ਪਿੰਡ ਵਾਸੀਆਂ ਨਾਲ ਗੱਲਬਾਤ ਕਰ ਰਹੇ ਸੀ ਤੇ ਜ਼ਿਆਦਾਤਰ ਲੋਕਾਂ ਨੇ ਉਸੇ ਗੱਲ ਦੀ ਸ਼ਿਕਾਇਤ ਕੀਤੀ ਹੈ ਕਿ ਸਾਡੇ ਪਿੰਡ ਦੇ ਵਿੱਚ ਲੰਬੇ ਸਮੇਂ ਤੋਂ ਪਾਣੀ, ਬਾਰਿਸ਼ ਦੇ ਪਾਣੀ ਦਾ ਕੋਈ ਹੱਲ ਨਹੀਂ ਹੈ, ਤਾਂ ਅਸੀਂ ਚਾਹੁੰਦੇ ਵੀ ਉਹ ਤੁਸੀਂ ਜ਼ਰੂਰ ਹੱਲ ਕਰਿਓ ਪਿੰਡ ਦੇ ਵਿੱਚ।
ਬਿਲਕੁਲ ਜੀ।
ਔਰ ਸੈਕੰਡ ਜਿਹੜੀ ਗੱਲ ਹੈ ਕਿ ਕਾਂਗਰਸ ਦੇ ਵਿੱਚ Sarpanch ਬਣੇ ਨੇ ਜ਼ਿਆਦਾਤਰ, ਤਕਰੀਬਨ ਕਹਿੰਦੇ ਨੇ ਗਿਆਰਾਂ ਹਜ਼ਾਰ ਪਿੰਡਾਂ ਦੇ ਵਿੱਚ ਕਾਂਗਰਸ ਦੇ Sarpanch ਬਣੇ ਨੇ, ਪਰ ਕਈ ਥਾਵਾਂ ਤੇ ਇਲਜ਼ਾਮ ਇਹ ਵੀ ਲੱਗਦੇ ਨੇ ਵੀ ਕਾਂਗਰਸ ਦੇ Sarpanch ਧੱਕੇਸ਼ਾਹੀ ਨਾਲ ਬਣੇ ਨੇ। ਤੁਸੀਂ ਸਾਫ਼ ਸੁਥਰੇ ਤਰੀਕੇ ਨਾਲ ਹੀ ਬਣੇ ਹੋ?
ਨਹੀਂ, ਬਿਲਕੁਲ, ਇਹ ਤਾਂ ਇੱਕ ਬੇਬੁਨਿਆਦ ਗੱਲਾਂ ਨੇ। ਮੈਂ ਸਿਰਫ ਆਪਣੇ ਹਲਕੇ Patiala ਦਿਹਾਤੀ ਦੀ ਗੱਲ ਕਰ ਸਕਦਾ। ਬ੍ਰਹਮ ਮਹਿੰਦਰਾ ਜੀ ਨੇ ਨਾ ਕਿਸੇ ਇੱਕ ਵੀ ਪਿੰਡ ਇਹੋ ਜਿਹਾ ਨਹੀਂ ਜਿੱਥੇ ਕਾਗਜ਼ ਰਿਜੈਕਟ ਕਰਾਏ ਹੋਣ। ਨਹੀਂ ਤਾਂ ਕਈ ਵਾਰੀ ਅਕਾਲੀ ਦਲ ਦੇ ਟਾਈਮ 'ਚ ਇੱਦਾਂ ਹੁੰਦਾ ਸੀਗਾ, ਕਾਗਜ਼ ਰਿਜੈਕਟ ਕਰਾ ਤੇ ਇਲੈਕਸ਼ਨ ਹੀ ਨਹੀਂ ਸੀ ਲੜਨ ਦਿੰਦੇ। ਜੇ ਇੱਦਾਂ ਦੀਆਂ ਗੱਲਾਂ ਹੁੰਦੀਆਂ ਕਾਗਜ਼ ਰਿਜੈਕਟ ਕਰਾਉਣ ਦੇ, ਬਾਕੀ ਸਾਰੇ ਪਿੰਡ ਵਾਸੀ ਖੜੇ ਨੇ। ਤੁਸੀਂ ਤਾਂ
ਸਿਆਸਤ ਸਿਆਸਤ ਹੈ Sarpanch ਸਾਹਿਬ ਇਸ ਹੱਦ ਤੱਕ ਗੰਦੀ ਹੋ ਗਈ ਹੈ ਤੇ ਲੋਕ ਹੁਣ ਬਦਲੇ ਦੀ ਰਾਜਨੀਤੀ ਦੇ ਵਿੱਚ ਉਹ ਕਹਿ ਦਿੰਦੇ ਤੁਸੀਂ ਸਾਡੇ ਕਰਵਾਏ ਸੀ, ਅਸੀਂ ਤੁਹਾਡੇ ਕਰਵਾਵਾਂਗੇ।
ਬਿਲਕੁਲ ਫੇਰ ਹੋਣਾ ਚਾਹੀਦਾ।
ਜੋ ਇਲੈਕਸ਼ਨ ਉਹ ਫੇਅਰ ਹੀ ਹੋਣਾ ਚਾਹੀਦਾ। ਉਹ ਤਾਂ ਮੈਂ ਤੁਹਾਡਾ ਇੱਕ ਵਿਚਾਰ ਜਾਣਨਾ ਚਾਹੁੰਦਾ ਸੀ। ਮੈਨੂੰ ਇਸ ਗੱਲ ਦਾ ਪਹਿਲੇ ਪਿੰਡ 'ਚੋਂ ਪਤਾ ਲੱਗ ਗਿਆ ਵੀ ਇਲੈਕਸ਼ਨ ਇਸ ਪਿੰਡ ਦੇ ਵਿੱਚ ਬੜਾ ਫੇਅਰ ਹੋਇਆ, ਬੜਾ ਸਾਫ਼ ਸੁਥਰਾ ਇਲੈਕਸ਼ਨ ਹੋਇਆ ਤੇ ਲੋਕਾਂ ਨੇ ਤੁਹਾਡੇ ਤੇ ਜਿੱਤ ਦਾ ਸਿਹਰਾ ਤੁਹਾਨੂੰ ਦਿੱਤਾ ਤੇ ਉਹਨਾਂ ਨੂੰ ਜਿਹੜੀਆਂ ਵੀ ਆਸਾਂ ਨੇ ਤੁਹਾਡੀਆਂ, ਪਿੰਡ ਦੇ ਇੱਕ ਹਰੇਕ ਪਿੰਡ ਦਾ Sarpanch ਬਣਦਾ, ਉਹਦੀਆਂ ਆਸਾਂ ਹੁੰਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਨਾ। ਅੱਜ ਤੱਕ Punjab ਦੇ ਵਿੱਚ ਸਰਪੰਚਾਂ ਦੀਆਂ ਇਹੀ ਗੱਲਾਂ ਚੱਲੀਆਂ, ਗਲੀਆਂ ਨਾਲੀਆਂ। ਐਡਵੋਕੇਟ ਤੋਂ ਕੀ ਵੱਖਰੀ ਮੰਗ ਕਰ ਸਕਦੇ ਅਸੀਂ?
ਦੇਖੋ, Punjab ਦੇ ਵਿੱਚ ਗਿਆਰਾਂ ਹਜ਼ਾਰ ਦੋ ਸੌ ਛਿਹੱਤਰ Sarpanch ਬਣਿਆ ਟੋਟਲ, ਤੇ ਇੱਥੋਂ ਤੱਕ ਹੀ ਮੈਨੂੰ ਜੋ ਮੈਂ ਦੇਖਿਆ ਹਾਲੇ ਤੱਕ ਗਲੀਆਂ ਨਾਲੀਆਂ 'ਚ ਹੀ ਫਸੇ ਹੋਏ ਨੇ, ਸੱਠ ਸਾਲ ਹੋ ਗਏ। ਤੇ ਮੇਰੇ ਪਿੰਡ ਦੇ ਵਿੱਚ ਵੀ ਇੰਟਰਲੋਕਿੰਗ ਗਲੀਆਂ ਸਾਰੀਆਂ ਬਣੀਆਂ ਹੋਈਆਂ, ਇਹ ਸਮੱਸਿਆ ਨਹੀਂ। ਆਪਾਂ ਨੂੰ ਕੰਮ ਕਰਨ ਵਾਲੇ ਹੋਰ ਬੜੇ ਨੇ, ਕੰਮ ਹੈਗੇ ਨੇ।
ਹੂੰ ਹੂੰ
ਸਕੂਲ ਮੇਰਾ ਉੱਨੀ ਸੌ ਪੰਜਾਹ ਸੱਠ ਤੋਂ ਜਦੋਂ ਪਿੰਡ ਦਾ ਬਣਿਆ ਹੋਇਆ, ਪੰਜਵੀਂ ਤੱਕ ਹੀ ਹੈ, ਇਹਨੂੰ ਅਪਗ੍ਰੇਡ ਕਰਾਵਾਂਗੇ। ਪਿੰਡ ਦੇ ਵਿੱਚ ਪਾਰਕ ਡਿਵੈਲਪ ਕਰਾਂਗਾ ਮੈਂ, ਜਿੰਮ ਦੀ ਮੈਂ ਕੋਸ਼ਿਸ਼ ਕਰ ਰਿਹਾ ਜਗ੍ਹਾ ਆਈਡੈਂਟੀਫਾਈ ਕਰਕੇ ਜਿੰਮ ਵੀ ਬਣਾਉਣੀ ਹੈ, ਤੇ ਹੋਰ ਉੱਚੇ ਲੈਵਲ ਦੀਆਂ ਗੱਲਾਂ ਕਰਾਂਗੇ। ਗਲੀਆਂ ਨਾਲੀਆਂ ਦਾ ਹੁਣ ਤਾਂ ਕੰਮ ਪੰਜਾਹ ਸਾਲ ਹੋ ਗਏ, ਇੱਥੇ ਇੱਥੇ ਹੀ ਫਸਿਆ ਹੋਇਆ ਜੀ, ਇਸ ਤੋਂ ਅੱਗੇ ਲਿਜਾਵਾਂਗੇ।
ਦੇਖੋ, ਪੜ੍ਹਾਈ ਤੋਂ ਪਿੰਡ ਉੱਠਦਾ, ਜਦੋਂ ਆਪਣੇ ਬੱਚੇ ਨਹੀਂ ਪੜ੍ਹਦੇ ਤਾਂ ਉਹ ਨਹੀਂ ਉੱਠਦੇ। ਲੰਬੇ ਸਮੇਂ ਤੋਂ ਇਹ ਸਕੂਲ ਵੀ ਪੰਜਵੀਂ ਤੱਕ ਹੈ, ਗਰੀਬਾਂ ਦੀਆਂ ਬੱਚੀਆਂ ਤਾਂ ਵੀ ਨਹੀਂ ਪੜ੍ਹ ਸਕਦੀਆਂ। ਕਈ ਗਰੀਬ ਗਰੀਬ ਤੁਹਾਡੇ ਇੱਧਰ ਬਸਤੀ ਵੀ ਬਣੀ ਹੋਈ ਹੈ, ਗਰੀਬ ਜਨਤਾ ਵੀ ਕਾਫੀ ਹੈ, ਤੇ ਉਹ ਗਰੀਬ ਬੱਚਿਆਂ ਲਈ ਤੁਹਾਡੀ ਕੀ ਮਨੋਰਥ ਨੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਕੂਲ ਦੀ ਜੇ ਐਜੂਕੇਸ਼ਨ ਸਿਸਟਮ ਆਪਣਾ ਜੇ ਮਜ਼ਬੂਤ ਹੋਏਗਾ ਤੇ ਤਾਂ ਹੀ ਕੋਈ ਨਿਕਲ ਕੇ ਪੜ੍ਹ ਲਿਖ ਕੇ ਆਉਣਗੇ। ਉਹਦੇ ਵੱਲ ਹੀ ਮੇਰੀ ਕੋਸ਼ਿਸ਼ ਹੈ ਸਕੂਲ ਅਪਗ੍ਰੇਡ ਕਰਾਉਣਾ, ਹਾਈ ਤੱਕ ਬਣਾਉਣਾ, ਪੰਜਵੀਂ ਤੱਕ ਪਹਿਲਾਂ, ਹੁਣ ਮੈਂ ਇਹਨੂੰ ਅੱਠਵੀਂ ਤੱਕ ਕਰਵਾ ਕੇ ਉਸ ਤੋਂ ਬਾਅਦ ਦਸਵੀਂ ਤੱਕ ਮੇਰੀ ਗੱਲ ਹੋਈ ਹੋਈ ਹੈ ਮੰਤਰੀ ਸਾਹਿਬ ਨਾਲ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ। ਇਹ ਸਭ ਤੋਂ ਪਹਿਲਾਂ ਪ੍ਰਾਇੋਰਟੀ ਤੇ ਇਹ ਕੰਮ ਕਰਾਉਣੇ ਹੈਗੇ ਐਜੂਕੇਸ਼ਨ ਦੇ।
ਨੌਜਵਾਨ ਮੁੰਡੇ ਪਿੰਡ ਦੇ ਸਾਡੇ ਨਾਲ ਹਾਜ਼ਰ ਨੇ। ਇਹਨਾਂ ਨੌਜਵਾਨ ਮੁੰਡਿਆਂ ਦੇ ਨਾਲ ਵੀ ਅਸੀਂ ਪਹਿਲਾਂ ਗੱਲ ਕਰਕੇ ਹਟੇ, ਇਹਨਾਂ ਦੀ ਮੰਗ ਖੇਡਾਂ ਨੂੰ ਲੈ ਕੇ ਹੈ, ਵਿਕਾਸ ਨੂੰ ਲੈ ਕੇ ਹੈ। ਤੁਸੀਂ ਪਿੰਡ ਦੇ ਨੌਜਵਾਨ ਸਾਰੇ ਇੱਥੇ ਖੜ੍ਹੇ ਹੋ, ਤੁਹਾਡੀ Sarpanch ਸਾਹਿਬ ਤੋਂ ਆਪਣੇ ਪ੍ਰਤੀ, ਨੌਜਵਾਨੀ ਦੇ ਪ੍ਰਤੀ, ਖੇਡਾਂ ਪ੍ਰਤੀ ਕੀ ਮੰਗ ਹੈ? Sarpanch ਸਾਹਿਬ ਸਾਡੇ ਨਾਲ ਹਾਜ਼ਰ ਨੇ ਇੱਥੇ, ਤੁਹਾਨੂੰ ਇੱਥੇ ਅਸੀਂ ਇਹਨਾਂ ਤੋਂ ਜਵਾਬ ਲਵਾਂਗੇ, ਇਹਨਾਂ ਦੀ ਕੀ ਜੋ ਸੋਚ ਹੋਏਗੀ ਉਹ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਾਡੀ ਤਾਂ ਇਹੀ ਗੁਜ਼ਾਰਿਸ਼ ਹੈ ਵੀ ਜਿਵੇਂ ਇਹਨਾਂ ਨੇ ਕਿਹਾ ਵੀ ਇੱਥੇ ਜਿੰਮ ਅਤੇ ਵਧੀਆ ਨੌਜਵਾਨ ਨਸ਼ੇ ਤੋਂ ਦੂਰ ਰਹਿਣ, ਇਹਦੇ ਲਈ ਪਿੰਡ 'ਚ ਜਿੰਮ ਅਤੇ ਹੋਰ ਟੂਰਨਾਮੈਂਟ ਇਹਨਾਂ ਚੀਜ਼ਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਨੌਜਵਾਨਾਂ ਦਾ ਧਿਆਨ ਇਸ ਪਾਸੇ ਆਵੇ।
ਕੀ ਕਹੋਗੇ Sarpanch ਸਾਹਿਬ?
ਇਹ ਦੇਖੋ, ਪਹਿਲਾਂ ਮੈਂ ਇੱਕ ਕਲੱਬ ਬਣਾਇਆ ਸੀਗਾ ਸਪੋਰਟਸ, ਜਿਹੜੇ ਮੈਂ ਕ੍ਰਿਕਟ ਦੇ ਟੂਰਨਾਮੈਂਟ ਚਾਰ ਪੰਜ ਸਾਲ ਕਰਵਾਏ ਸੀਗੇ, ਫਿਰ ਕਿਸੇ ਕਾਰਨ ਵਿੱਚ ਦੋ ਤਿੰਨ ਸਾਲ ਨਹੀਂ ਹੋਏ। ਅਤੇ ਇੱਕ ਗੱਲ ਇਹ ਵੀ ਹੈ, ਮੈਂ ਜਗ੍ਹਾ ਆਇਡੈਂਟੀਫਾਈ ਕਰ ਰਿਹਾ ਕਿਉਂਕਿ ਪਿੰਡ ਦੇ ਵਿੱਚ ਜਗ੍ਹਾ ਕਾਫੀ ਹੈ ਸਾਡੇ ਕੋਲ, ਪਰਮਾਤਮਾ ਦੀ ਕਿਰਪਾ ਦੇ ਨਾਲ ਸ਼ਾਮਲਾਟ ਜ਼ਮੀਨ ਕਾਫੀ ਹੈ। ਮੈਂ ਇੱਕ ਪਲੇਗਰਾਊਂਡ ਦੀ ਵੀ ਕੋਸ਼ਿਸ਼ ਕਰੂੰਗਾ ਕਿ ਨੌਜਵਾਨਾਂ ਨੂੰ ਕਿਤੇ ਜਗ੍ਹਾ ਆਇਡੈਂਟੀਫਾਈ ਕਰਕੇ ਪਲੇਗਰਾਊਂਡ ਬਣਾ ਕੇ ਗਰਾਊਂਡ ਲਿਆ ਕੇ ਉਹ ਬਣਾ ਸਕਾਂ।
Sarpanch ਪਿੰਡ ਦਾ ਮੰਤਰੀ ਹੁੰਦਾ ਤੇ ਪਿੰਡ ਦੇ ਵਿੱਚ ਜੋ ਸੁਧਾਰ ਹੈ, ਪਿੰਡ ਦੇ ਵਿੱਚ ਜੋ ਕਮੀਆਂ ਨੇ, ਉਹ Sarpanch ਨੂੰ Sarpanch ਉਹਦੇ ਬਾਰੇ ਬਾਖੂਬੀ ਜਾਣ ਜਾਣਕਾਰੀ ਰੱਖਦਾ।
ਹਾਂਜੀ,
ਪਰ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਨਸ਼ਾ ਬਹੁਤ ਵੜ ਗਿਆ, ਤੁਸੀਂ ਇਹ ਇਹ ਗੱਲ ਜਾਣਦੇ ਹੋਵੋਗੇ।
ਬਿਲਕੁਲ ਜੀ।
ਮਾਲਵੇ ਏਰੀਆ ਵੀ ਇਹਦੀ ਜਕੜ ਦੇ ਵਿੱਚ ਹੈ, ਸਾਰਾ ਏਰੀਆ Punjab ਦਾ ਤਕਰੀਬਨ ਹੁਣ ਹੌਲੀ ਹੌਲੀ ਜਕੜ ਦੇ ਵਿੱਚ ਆ ਰਿਹਾ। ਤੁਹਾਡੇ ਇਲਾਕੇ ਦੇ ਵਿੱਚ ਨਸ਼ੇ ਦੀ ਕੀ ਸਥਿਤੀ ਹੈ, ਤੁਹਾਡਾ ਉਹਨੂੰ ਰੋਕਣ ਲਈ ਕੀ ਰੋਲ ਰਹੇਗਾ?
ਦੇਖੋ, ਮਾਝੇ ਤੇ ਉਧਰ ਹੀ ਜ਼ਿਆਦਾ ਸਮੱਸਿਆ ਆ। ਸਾਡੇ ਮਾਲਵੇ ਦੇ ਵਿੱਚ, ਜਿੱਥੋਂ ਤੱਕ ਮੈਂ ਪਟਿਆਲੇ ਦੀ ਗੱਲ ਕਰਦਾ, ਨਸ਼ੇ ਦੀ ਸਮੱਸਿਆ ਹੈਗੀ ਹੈ ਪਰ ਬਹੁਤ ਘੱਟ ਹੈ। ਪਰ ਮੇਰੇ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਹੈ ਨਹੀਂ, ਕੋਈ ਚਿੱਟਾ ਸਮੈਕ ਵਾਲਾ ਇੱਕ ਵੀ ਬੰਦਾ ਨਹੀਂ ਹੈਗਾ। ਨਾ ਅਸੀਂ ਇੱਕ ਅੱਜ ਵੀ ਉੱਥੇ ਸਹੁੰ ਚੁੱਕ ਸਮਾਰੋਹ ਸੀਗਾ, ਉਸ ਤੋਂ ਬਾਅਦ ਮਹਾਰਾਜ ਸਾਹਿਬ ਨੇ ਡੈਪੋ ਵਲੰਟੀਅਰਸ ਬਣਾਏ ਨੇ ਨਸ਼ਿਆਂ ਦੇ ਖਿਲਾਫ, ਉਹ ਵੀ ਟੀਮ ਮੇਰੇ ਪਿੰਡ ਦੀ ਬਣੀ ਹੈ, ਵਲੰਟੀਅਰ ਬਣੇ ਨੇ। ਜੇ ਕੋਈ ਵੀ ਨਸ਼ਾ ਲੈ ਕੇ ਵੜਨ ਦੀ ਕੋਸ਼ਿਸ਼ ਕਰੂਗਾ, ਅਸੀਂ ਜੁੱਤੀਆਂ ਮਾਰ ਕੇ ਪਿੰਡ ਚੋਂ ਕੱਢਾਂਗੇ। ਇੱਦਾਂ ਦੀ ਕੋਈ ਗੱਲ ਨਹੀਂ, ਪਹਿਲਾਂ ਕੋਈ ਨਸ਼ੇ 'ਤੇ ਨਾ ਲੱਗਿਆ, ਨਾ ਅਸੀਂ ਕਿਸੇ ਨੂੰ ਇੱਥੇ ਨਸ਼ਾ ਵੇਚਣ ਦੇਵਾਂਗੇ। ਇਹ ਸਾਡੀ ਪ੍ਰਾਇਓਰਟੀ ਹੈ ਕਿ ਅਸੀਂ ਨਸ਼ੇ ਨਹੀਂ ਵੜਨ ਦਿਆਂਗੇ ਇੱਥੇ।
ਪਟਿਆਲੇ ਦੀ ਬੁੱਕਲ ਦੇ ਵਿੱਚ ਇਹ ਪਿੰਡ ਹੈ ਮਿਰਜ਼ਾਪੁਰ, ਪਰ ਜਿੰਨਾ ਵਿਕਾਸ ਚਾਹੀਦਾ ਸੀ ਸ਼ਹਿਰ ਦੇ ਨੇੜੇ ਹੋਣ ਕਰਕੇ ਓਨਾ ਹੋਇਆ ਨਹੀਂ। ਕੀ ਕਾਰਨ ਰਹਿ ਰਹਿ ਗਏ ਤੁਹਾਡੇ ਸਾਹਮ ਤੁਹਾਡੀ ਸਮਝ ਦੇ ਵਿੱਚ?
ਉਹਦੇ 'ਤੇ ਤਾਂ ਮੈਂ ਕੋਈ ਟਿੱਪਣੀ ਕਰਨਾ ਨਹੀਂ ਚਾਹੂੰਗਾ ਜੋ ਪਿਛਲੇ ਸਮੇਂ 'ਚ ਰਿਹਾ। ਮੈਂ ਆਪਣੇ ਪੰਜ ਸਾਲ ਦੀ ਹੁਣ ਜੋ ਮੈਂ ਟੀਚਾ ਲੈ ਕੇ ਚੱਲ ਰਿਹਾ, ਮੈਂ ਇੱਕ ਰੋਡ ਮੈਪ ਬਣਾਇਆ ਹੋਇਆ ਪੰਜਾਂ ਸਾਲਾਂ ਦੇ ਵਿੱਚ, ਕਿਉਂਕਿ Sarpanch ਇੱਕ ਪਿੰਡ ਦੀ ਸਰਕਾਰ ਹੁੰਦੀ ਹੈ, ਪਿੰਡ ਦੀ ਨੁਹਾਰ ਬਦਲ ਸਕਦਾ।
ਜੀ
ਉੱਪਰੋਂ ਕੈਬਨਿਟ ਮੰਤਰੀ ਬ੍ਰਹਮ ਮਹਿੰਦਰਾ ਜੀ ਦਾ ਆਸ਼ੀਰਵਾਦ ਆ, ਗ੍ਰਾਂਟਾਂ ਜਿੰਨੀਆਂ ਮਰਜ਼ੀ ਲਈਆਂ, ਅਤੇ ਸੁੱਖ ਨਾਲ ਸਾਡੇ ਪਿੰਡ ਦੀ ਆਪਦੀ ਆਮਦਨ ਬਹੁਤ ਹੈ। ਅਤੇ ਮੈਂ ਤਾਂ ਕੋਸ਼ਿਸ਼ ਕਰੂੰਗਾ ਕਿ ਪਿੰਡ ਨੂੰ ਅੱਗੇ ਲਿਜਾ ਸਕਾਂ, ਅਤੇ ਪਿੱਛੇ ਜੋ ਹੋਇਆ ਉਹਦੇ ਬਾਰੇ ਮੈਂ ਕੁਛ ਕਹਿਣਾ ਨਹੀਂ ਚਾਹੁੰਦਾ ਹੈਗਾ ਜੀ।
Sarpanch ਸਾਹਿਬ, ਤੁਸੀਂ ਕੋਰਟਾਂ ਕਚਹਿਰੀਆਂ ਦੇ ਵਿੱਚ ਬੜੇ ਕੇਸ ਲੜੇ ਨੇ, ਹੁਣ ਪਿੰਡ ਦੇ ਵਿਕਾਸ ਦੇ ਲਈ ਕੇਸ ਲੜਨੇ ਨੇ, ਤਿਆਰ ਹੋ ਤੁਸੀਂ?
ਬਿਲਕੁਲ ਜੀ, ਤਿਆਰ ਹਾਂ। ਇਹ ਤਾਂ ਇੱਕ ਹੋਰ ਪੋਜ਼ੀਟਿਵ ਗੱਲ ਹੈ ਕਿ ਮੈਂ ਲਾਅ ਦੀ ਪੜ੍ਹਾਈ ਕੀਤੀ ਹੋਈ ਹੈ, ਕਿਉਂਕਿ ਸਰਕਾਰ ਦੀਆਂ ਇੰਨੀਆਂ ਜ਼ਿਆਦਾ ਸਕੀਮਾਂ ਹੁੰਦੀਆਂ ਨੇ, ਆਮ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਸਰਕਾਰ ਕੀ ਕੁਛ ਦੇ ਰਹੀ ਹੈ। ਆਪਾਂ ਲੈ ਕੇ ਆਉਣਾ, ਆਪਾਂ ਨੂੰ ਜਾਣਾ ਤਾਂ ਆਪ ਹੀ ਪੈਣਾ ਨਾ ਜੀ। ਕੋਸ਼ਿਸ਼ ਕਰੂੰਗਾ ਕਿ ਸਾਰੀਆਂ ਸਮੱਸਿਆਵਾਂ ਹੱਲ ਕਰਾ ਸਕਾਂ ਤੇ ਪਿੰਡ ਨੂੰ ਵਿਕਾਸ ਦੇ ਰਾਹ 'ਤੇ ਪਾਈਏ।
ਸਾਡੇ ਨਾਲ ਮਿਰਜ਼ਾਪੁਰ ਦੇ ਕੁਝ ਸੀਨੀਅਰ ਲੋਕ ਵੀ ਨੇ, ਸੀਨੀਅਰ ਆਗੂ ਵੀ ਨੇ, ਪਾਰਟੀਆਂ ਨਾਲ ਸੰਬੰਧਿਤ ਕੁਝ ਬਜ਼ੁਰਗ ਲੋਕ ਨੇ, ਉਹਨਾਂ ਨੂੰ ਵੀ ਪੁੱਛਦੇ ਹਾਂ। ਤੁਹਾਨੂੰ Sarpanch ਸਾਹਿਬ, ਤੁਹਾਡੇ ਪਿੰਡ ਦੇ ਜਿਹੜੇ Sarpanch ਨੇ ਇਹ Patiala ਸ਼ਹਿਰ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਤੇ ਸਭ ਤੋਂ ਛੋਟੀ ਉਮਰ ਦੇ ਨੇ, ਤੇ ਕਹਿੰਦੇ ਨੇ ਵੀ ਨੌਜਵਾਨ ਦੇ ਵਿੱਚ ਜਿਹੜਾ ਖੂਨ ਹੁੰਦਾ ਉਹ ਭ੍ਰਿਸ਼ਟ ਨਹੀਂ ਹੁੰਦਾ, ਉਹਨੂੰ ਆਪਣੇ ਪੈਸੇ ਦੀ ਭੁੱਖ ਨਹੀਂ ਹੁੰਦੀ, ਉਹ ਤਾਂ ਜਿੰਨਾ ਵੀ ਸਰਕਾਰ ਨੇ ਪੈਸਾ ਦੇ ਦੇਣਾ ਲਾ ਦੇਣਾ। ਇਹ ਮਿੱਥ ਹੈ, ਲੋਕ ਲੋਕ ਮੰਨਦੇ ਨੇ ਇਹ ਗੱਲ। ਤੁਹਾਨੂੰ ਤੁਹਾਡੇ Sarpanch ਤੋਂ ਆਸ ਹੈ?
ਹਾਂਜੀ, ਅਸੀਂ ਬਹੁਤ ਉਮੀਦ ਨਾਲ ਬਾਹਲੀ ਉਮੀਦ ਨਾਲ ਇਹਨਾਂ ਨੂੰ Sarpanch ਬਣਾਇਆ ਔਰ ਉਮੀਦ ਅਸੀਂ ਵੀ ਰੱਖਦੇ ਹਾਂ ਵੀ ਵੱਧ ਤੋਂ ਵੱਧ ਚੜ੍ਹ ਕੇ ਵੱਧ ਕੇ ਕੰਮ ਕਰਨਗੇ, ਜੋ ਸਾਡੀਆਂ ਖਵਾਹਿਸ਼ਾਂ ਨੇ ਉਹ ਪੂਰੀਆਂ ਕਰਨਗੇ। ਅਸੀਂ ਬੜੇ ਜ਼ੋਰ ਨਾਲ, ਬੜੇ ਪਿਆਰ ਨਾਲ ਇਹਨਾਂ ਨੂੰ Sarpanch ਬਣਾਇਆ। ਅਸੀਂ ਤਾਂ ਉਮੀਦ ਇਹੀ ਰੱਖਦੇ ਹਾਂ ਵੀ ਸਾਡਾ ਵੱਧ ਚੜ੍ਹ ਕੇ ਕੰਮ ਕਰਨ, ਅੱਗੇ ਵਾਸਤੇ ਫੇਰ ਆਉਣਗੇ।
ਅਸੀਂ ਤੇ ਤਾਂ ਜਦੋਂ ਪਿੰਡ ਦੇ ਵਿੱਚ ਕਹਿੰਦੇ ਨੇ ਵੀ ਹਰੇਕ ਜਗ੍ਹਾ ਦੇ ਵਿੱਚ ਜਿੱਥੇ ਦੋ ਢਾਈ ਸੌ ਵੋਟ ਵੀ ਹੁੰਦੀ ਉੱਥੇ ਵੀ ਸਿੰਗ ਫਸ ਜਾਂਦੇ ਨੇ, ਤੇ ਸਰਬਸੰਮਤੀ ਹੋਣਾ ਤੇ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਗੱਲ ਹੈ, ਕਿਉਂਕਿ ਸਾਰੇ ਪਿੰਡ ਦਾ ਇੱਕ ਬੰਦੇ ਤੇ ਸਹਿਮਤ ਹੋਣਾ ਉਹ ਇੱਕ ਬੜੀ ਵੱਖਰੀ ਗੱਲ ਹੈ ਤੇ ਬੜੀ ਚੰਗੀ ਗੱਲ ਹੈ। ਚਲੋ ਕੁਛ ਵੀ ਹੋਇਆ, ਇਲੈਕਸ਼ਨ ਵੀ ਹੋਇਆ ਤੇ ਪਰ ਤੁਸੀਂ ਇੱਕ ਸਰਬਸੰਮਤੀ ਵਾਂਗੂ ਇੱਕ ਪਾਸਾ ਕਰਕੇ Sarpanch ਨੂੰ ਜਿਤਾਇਆ ਔਰ Sarpanch ਤੋਂ ਸਾਰੇ ਪਿੰਡ ਨੂੰ ਆਸਾਂ ਨੇ। ਤੁਹਾਨੂੰ ਕੀ ਲੱਗਦਾ ਕਿ ਪਿੰਡ ਜਿਹੜਾ ਕਈ ਵਾਰੀ ਇੱਦਾਂ ਹੁੰਦਾ ਕਿ ਅਸੀਂ ਵੋਟਾਂ ਦੇ ਮਾਮਲੇ ਦੇ ਵਿੱਚ ਲੋਕ ਨਾਲ ਜੁੜੇ ਰਹਿੰਦੇ ਆ, ਆਪਸ ਦੇ ਵਿੱਚ ਫਿਰ ਆਪਸ ਦੇ ਬੰਦੇ ਲੜਦੇ ਰਹਿੰਦੇ ਆ। ਇਹ ਕਈ ਮਾਮਲੇ ਕਈ ਵਾਰੀ ਸਰਪੰਚਾਂ ਦੀਆਂ ਜਦੋਂ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਤਾਂ Sarpanch ਇਹ ਗੱਲ ਦੱਸਦੇ ਨੇ ਕਿ ਯਾਰ ਸਾਡੇ ਆਪ ਦੇ ਬੰਦੇ ਹੀ ਆਪਸ 'ਚ ਲੜ ਪਏ, ਅਸੀਂ ਕਿਹਦੀ ਸਪੋਰਟ ਕਰੀਏ। ਤੁਸੀਂ ਇਹਨਾਂ ਨੂੰ ਇਕਜੁੱਟ ਰੱਖਣ ਲਈ ਕੀ ਕਰੋਗੇ?
ਨਹੀਂ, ਆਪਸ 'ਚ ਮੇਰੇ ਪਿੰਡ ਦਾ ਮਾਹੌਲ ਤਾਂ ਬਹੁਤ ਠੀਕ ਹੈ, ਇੱਦਾਂ ਦੇ ਕੋਈ ਛੋਟੇ ਛੋਟੇ ਮਸਲੇ ਹੈਗੇ ਨਹੀਂ ਲੜਾਈਆਂ ਝਗੜਿਆਂ ਵਾਲੇ। ਮੈਂ ਤਾਂ ਜਦੋਂ ਦੂਜੀ ਪਾਰਟੀ ਦੇ ਹਾਰ ਵੀ ਗਏ ਤਾਂ ਵੀ ਮੇਰੀ ਇਹੀ ਕੋਸ਼ਿਸ਼ ਹੈ ਕਿ ਮੈਂ ਉੱਦਣ ਵੀ ਕਿਹਾ ਸੀ ਜਿੱਤ ਤੋਂ ਬਾਅਦ ਵੀ ਉਹਨਾਂ ਨੂੰ ਕਿ ਆਪਾਂ ਸਾਰਿਆਂ ਨੇ ਇਕੱਠੇ ਚੱਲਣਾ ਹੈ, ਕਿ ਪਿੰਡ ਦੇ ਵਿੱਚ ਇਹੋ ਜਿਹਾ ਕੋਈ ਮਾਹੌਲ ਨਹੀਂ ਬਣਾਉਣਾ ਹੈਗਾ।
ਹੂੰ ਹੂੰ
ਉਹ ਵੀ ਸਾਰੇ ਪੋਜ਼ੀਟਿਵ ਨੇ, ਇੱਦਾਂ ਦੀ ਕੋਈ ਗੱਲ ਨਹੀਂ। ਜੇ ਕੋਈ ਸਮੱਸਿਆ ਆਊਗੀ ਵੀ ਤਾਂ ਆਪਣੇ ਲੈਵਲ 'ਤੇ ਇੱਥੇ ਹੱਲ ਕਰ ਦਾਂਗੇ ਸਾਰੇ ਰਲ ਮਿਲ ਕੇ, ਸਾਰੇ ਹੈਗੇ ਨੇ ਬਜ਼ੁਰਗ ਨਾਲ ਨੇ।
ਕੁਝ Punjab ਦੇ ਵਿੱਚ ਵਿੱਚ ਚੱਲਦੀ ਰੀਤ ਵਾਂਗੂ ਇਸ ਤਰ੍ਹਾਂ ਨਾ ਹੋਵੇ ਕਿ ਦੂਸਰੇ ਪਾਸੇ ਜੋ ਕੋਈ ਗਰੀਬ ਸੀਗੇ ਉਹਨਾਂ ਦੀਆਂ ਕੋਈ ਪੈਨਸ਼ਨਾਂ ਰੁਕ ਜਾਣ, ਇੱਦਾਂ ਦਾ ਤਾਂ ਕੋਈ
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਸਗੋਂ ਪਹਿਲਾਂ ਉਹਨਾਂ ਦੀਆਂ ਲਵਾਵਾਂਗੇ, ਆਪਣਿਆਂ ਦੀਆਂ ਫਿਰ ਲਵਾਵਾਂਗੇ, ਸਾਰਿਆਂ ਦੇ ਕੰਮ ਬਰਾਬਰ ਕਰਾਂਗੇ, ਕੋਈ ਉਹ ਗੱਲ ਨਹੀਂ ਹੈਗੀ, ਆਪਾਂ ਇਹੋ ਜਿਹਾ ਨਹੀਂ ਰੱਖਣਾ ਹੈਗਾ ਮਾਹੌਲ।
ਜੀ। ਪਿੰਡ ਦੇ ਵਿੱਚ ਕਈ ਹੋਰ ਸਮ ਜਿਹੜੀਆਂ ਸਮੱਸਿਆਵਾਂ ਕਈ ਵਾਰੀ ਸਾਹਮਣੇ ਨਹੀਂ ਆਉਂਦੀਆਂ, ਜਿਵੇਂ ਕਈ ਵਾਰੀ ਬਜ਼ੁਰਗਾਂ ਦੀਆਂ ਪੈਨਸ਼ਨਾਂ ਕੱਟੀਆਂ ਪਈਆਂ ਨੇ ਬਹੁਤ, ਉਹ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕਰਦੇ ਹਾਂ ਗੱਲ ਤਾਂ ਉਹ ਵਿਚਾਰੇ Sarpanch ਕੋਲੇ ਪਹੁੰਚਣ ਤੱਕ ਵੀ ਉਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਕੀ ਕਰ ਦੂਗਾ Sarpanch ਅਗਰ ਅਸੀਂ ਪਹੁੰਚਾਂਗੇ। ਤਾਂ ਮੈਂ ਸਮਝਦਾ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਆਪ ਉਹਨਾਂ ਤੱਕ ਪਹੁੰਚ ਕਰੋ। ਕੁਝ ਸੋਚਿਆ ਇਸ ਬਾਰੇ?
ਮੈਂ ਬਿਲਕੁਲ, ਇਹ ਛੋਟੇ ਛੋਟੇ ਕੰਮ ਨੇ, ਕੰਮ ਕੁਛ ਵੀ ਨਹੀਂ, ਵੀਡੀਓ ਲੈਵਲ ਦੇ, ਸੈਕਟਰੀ ਲੈਵਲ ਦੇ ਕੰਮ ਨੇ। ਅੱਜ ਅਸੀਂ ਅੱਜ ਹੀ ਸਹੁੰ ਚੁੱਕੀ ਹੈਗੀ ਹੈ ਸਰ ਬਤੌਰ Sarpanch, ਤੇ ਮੈਂ ਇੱਕ ਦੋ ਦਿਨ ਹੋ ਸਕਦਾ ਐਤਵਾਰ, ਸੰਡੇ, ਮੰਡੇ ਦੇ ਵਿੱਚ ਰੱਖ ਕੇ ਕੈਂਪ ਪਿੰਡ ਦੇ ਵਿੱਚ ਲਵਾਉਂਗਾ, ਜਿਹੜੇ ਵੀ ਕੋਈ ਪੈਨਸ਼ਨ ਵਾਲੇ ਰਹਿੰਦੇ ਨੇ ਜਿਨ੍ਹਾਂ ਦੇ ਫਾਰਮ ਦੁਬਾਰਾ ਭਰੇ ਜਾਣਗੇ, ਤੇ ਉਸ ਤੋਂ ਬਾਅਦ ਪੈਨਸ਼ਨਾਂ ਲਾਗੂ ਕਰਵਾਵਾਂਗੇ ਸਾਰੀਆਂ।
ਅਸੀਂ ਜਦੋਂ ਪਿੰਡ ਵਾਸੀਆਂ ਨਾਲ ਗੱਲਬਾਤ ਕਰ ਰਹੇ ਸੀ ਤਾਂ ਪਿੰਡ ਦੇ ਵਿੱਚ ਹੈਲਥ ਬਾਰੇ ਉਹਨਾਂ ਨੇ ਕੁਝ ਬੋਲਿਆ ਕਿ ਸਿਹਤ ਦੇ ਬਾਰੇ ਬਹੁਤ ਉਹ ਡਿਸਪੈਂਸਰੀ ਦੀ ਮੰਗ ਕਰ ਰਹੇ ਸੀ, ਤੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਪੜ੍ਹੇ ਲਿਖੇ ਹੋ ਤਾਂ ਤੁਹਾਨੂੰ ਪਤਾ ਵੀ ਹੈ ਕਿਹੜੇ ਡਿਪਾਰਟਮੈਂਟਾਂ ਤੱਕ ਪਹੁੰਚ ਕਰਨੀ ਹੈ, ਤੇ ਸਭ ਤੋਂ ਖਾਸ ਗੱਲ ਇਹ ਹੈ ਵੀ ਜਿਸ ਮੰਤਰੀ ਦੇ ਆਸ਼ੀਰਵਾਦ ਨਾਲ ਤੁਸੀਂ Sarpanch ਬਣੇ ਹੋ ਤੁਹਾਡੇ ਇਲਾਕੇ ਦੇ, ਉਹ ਸਾਡੇ ਸਿਹਤ ਮੰਤਰੀ ਵੀ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਇਸ ਬਾਰੇ ਵੀ ਜੇ ਗੱਲ ਕਰਾਂਗੇ ਮੰਤਰੀ ਸਾਹਿਬ ਨੂੰ ਮੈਂ ਮਿਲ ਕੇ ਪਿੰਡ ਦੇ ਇਹਨਾਂ ਨੂੰ ਨਾਲ ਲੈ ਕੇ ਜਾ ਕੇ ਗੱਲ ਕਰਕੇ ਉਹਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਜੇ ਪਿੰਡ ਦੇ ਵਿੱਚ ਹੈਲਥ ਡਿਸਪੈਂਸਰੀ ਲੱਗ ਸਕੇ।
ਸੁਨੇਹਾ ਕੀ ਹੈ ਤੁਹਾਡਾ? ਤੁਸੀਂ ਆਪਣੇ ਸਾਥੀ ਸਰਪੰਚਾਂ ਨੂੰ ਕੀ ਸੁਨੇਹਾ ਤੁਹਾਡੇ ਤੁਸੀਂ ਤਾਂ ਮੰਗ ਰਹੇ ਹੋ ਕਿਉਂਕਿ ਕਈ ਵਾਰੀ ਕਈ ਪਿੰਡਾਂ ਦੇ ਵਿੱਚ ਕੋਈ ਪੰਜਵੀਂ ਪਾਸ Sarpanch ਬਣ ਗਿਆ, ਕੋਈ ਛੇਵੀਂ ਪਾਸ ਬਣ ਗਿਆ, ਤੁਹਾਡਾ ਕੀ ਸੁਨੇਹਾ?
ਕਈ ਤਾਂ ਪੰਜਵੀਂ ਪਾਸ ਵੀ ਬੜੇ ਸੂਝਵਾਨ ਨੇ ਤੇ ਕਈ ਪੜ੍ਹੇ ਲਿਖੇ ਵੀ ਇਦਾਂ ਦੇ ਨੇ ਕਿ ਜਿਹੜੇ ਨਹੀਂ, ਪਰ ਇਹ ਗੱਲ ਹੈ ਕਿ ਆਪਾਂ ਪਾਰਟੀਬਾਜ਼ੀ ਨੂੰ ਜੇ ਹਵਾ ਦੇਵਾਂਗੇ ਪਿੰਡਾਂ ਦੇ ਵਿੱਚ ਤਾਂ ਫਿਰ ਆਪਾਂ ਵਿਕਾਸ ਨਹੀਂ ਕਰ ਸਕਦੇ। ਉੱਥੇ ਆਪਾਂ ਪੰਜ ਸਾਲ ਲੜਦੇ ਹੀ ਰਹਿ ਜਾਂਗੇ। ਆਪਾਂ ਪਾਰਟ ਇਲੈਕਸ਼ਨ ਹੋ ਗਈ, ਕੋਈ ਜਿੱਤ ਗਿਆ, ਕੋਈ ਹਾਰ ਗਿਆ, ਸਾਰੇ ਇਕੱਠੇ ਹੋ ਕੇ ਪੰਜ ਸਾਲ ਆਪਾਂ ਜੇ ਪਰਮਾਤਮਾ ਨੇ ਟਾਈਮ ਦਿੱਤਾ ਤਾਂ ਪਿੰਡ ਨੂੰ ਅੱਗੇ ਲਿਜਾਈਏ। ਆਪਾਂ ਪਿੰਡਾਂ ਦਾ ਸਵਰਗ ਬਣਾ ਸਕਦੇ ਹਾਂ। ਸਰਕਾਰ ਪੋਜ਼ੀਟਿਵ ਹੈ, ਗ੍ਰਾਂਟਾਂ ਆਉਣਗੀਆਂ ਤਾਂ ਆਪਾਂ ਕੁਝ ਵੀ ਕਰਵਾ ਸਕਦੇ ਹਾਂ। ਆਪਾਂ ਲੜਾਈਆਂ ਝਗੜਿਆਂ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ ਦੀ ਗੱਲ ਕਰੀਏ, ਨਾ ਕਿ ਆਹ ਛੋਟੀਆਂ-ਛੋਟੀਆਂ ਲੜਾਈਆਂ 'ਚ ਪਈ ਜਾਈਏ।
ਤਾਂ ਤੁਹਾਨੂੰ ਜਿਹੜੀ ਹੁਣ ਆਉਣ ਵਾਲੇ ਲੋਕ ਸਭਾ ਦੇ Elections ਨੇ, ਤੁਸੀਂ ਵਕ- ਵਕਾਲਤ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਇੱਕ, ਚਲੋ ਸਰਪੰਚੀ ਤਾਂ ਤੁਸੀਂ ਲੈ ਲਈ ਪਿੰਡ ਦੇ ਵਾਸਤੇ, ਪਰ ਤੁਸੀਂ ਸਮਝਦੇ ਹੋ ਵੀ ਤੁਸੀਂ ਰਾਜਨੀਤੀ ਦੇ ਵਿੱਚ ਪੈਰ ਰੱਖ ਲਿਆ?
ਰਾਜਨੀਤੀ 'ਚ ਪੈਰ ਤਾਂ ਹਾਲੇ ਤਾਂ ਇੱਕ ਪਹਿਲਾ ਕਦਮ ਹੀ ਲਾ ਲਓ ਰੱਖਿਆ ਹੀ ਗਿਆ, ਜਦੋਂ ਆਪਾਂ ਵਿੱਚ ਆ ਗਏ ਸਿਸਟਮ ਦੇ ਵਿੱਚ, ਇਲੈਕਸ਼ਨ ਜਿੱਤ ਲਈ ਤਾਂ ਰਾਜਨੀਤੀ 'ਚ ਆ ਗਏ।
ਸਵਾਲ ਮੇਰਾ ਇਹ ਸੀ ਕਿ ਤੁਸੀਂ ਵਕਾਲਤ ਨੂੰ ਤਰਜੀਹ ਦਿਓਗੇ ਕਿ ਵ- ਰਾਜਨੀਤੀ ਨੂੰ?
ਦੇਖੋ, ਕੋਰਟ ਟਾਈਮਿੰਗ ਹੈਗੀ ਹੈ ਦਸ ਤੋਂ ਚਾਰ, ਛੇ ਘੰਟੇ ਤੇ ਅਠਾਰਾਂ ਘੰਟੇ ਪਿੰਡ ਵਾਲਿਆਂ ਲਈ ਮੈਂ ਹਾਜ਼ਰ ਹਾਂ। ਸ਼ਨੀਵਾਰ ਐਤਵਾਰ ਪਿੰਡ ਵਾਲਿਆਂ ਲਈ ਹਾਜ਼ਰ ਹਾਂ ਤੇ ਕੰਮ ਵੀ ਕੋਰਟ ਕਚਹਿਰੀਆਂ ਤੇ ਉਹਦੇ ਵਿੱਚ ਹੀ ਹੁੰਦੇ ਨੇ। ਮੈਂ ਪ੍ਰਾਇਓਰਟੀ ਦਊਂਗਾ ਸਰਪੰਚੀ ਨੂੰ, ਨਾ ਕਿ ਆਪਣੀ ਵਕਾਲਤ ਨੂੰ, ਕਿਉਂਕਿ ਇਹਨਾਂ ਨੇ ਮੇਰੇ ਤੇ ਇੰਨਾ ਮਾਣ ਕੀਤਾ। ਮੈਂ ਇਸ ਚੀਜ਼ ਨੂੰ, ਸਰਪੰਚੀ ਨੂੰ ਪ੍ਰਾਇਓਰਟੀ ਦਊਂਗਾ।
ਹਾਂ, ਤੁਸੀਂ ਦੋਨਾਂ 'ਚ ਤੁਸੀਂ ਵਕਾਲਤ ਦਾ ਜੋ ਫਾਇਦਾ ਚੱਕ ਕੇ, ਵਕਾਲਤ ਤੁਹਾਡੀ ਪੜ੍ਹਾਈ ਦਾ, ਆਪਣੀ ਕਾਬਲੀਅਤ ਦਾ ਫਾਇਦਾ ਚੱਕ ਕੇ ਤੁਸੀਂ ਪਿੰਡ ਦਾ ਵਿਕਾਸ ਕਰ ਸਕਦੇ ਹੋ।
ਪਿੰਡ ਦਾ ਵਿਕਾਸ।
ਅਮਨਪ੍ਰੀਤ ਸਿੰਘ ਜੀ, ਤੁਸੀਂ ਸਾਡੇ ਲਈ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਕਲਾਸ ਤੇ ਮੈਂ ਆਪਣੇ ਚੈਨਲ ਵੱਲੋਂ ਇੱਕ ਤੁਹਾਨੂੰ ਅਪੀਲ ਜ਼ਰੂਰ ਕਰਾਂਗਾ ਕਿ ਤੁਸੀਂ ਪਿੰਡ ਦਾ ਵਿਕਾਸ ਆਪਣੀ ਕਾਬਲੀਅਤ ਨੂੰ ਅੱਗੇ ਰੱਖ ਕੇ, ਆਪਣੀ ਪੜ੍ਹਾਈ ਦਾ ਮੁੱਲ ਪਾ ਕੇ ਜ਼ਰੂਰ ਕਰਿਓ, ਤਾਂ ਕਿ ਅਸੀਂ ਪੰਜ ਸਾਲ ਬਾਅਦ ਇੱਥੇ ਆਈਏ ਤਾਂ ਤੁਸੀਂ ਪਿੰਡ ਦਾ ਅਸੀਂ ਨਕਸ਼ਾ ਬਦਲਿਆ ਹੋਇਆ ਦੇਖੀਏ।
ਬਰਾੜ ਸਾਹਿਬ, ਪੰਜ ਸਾਲ ਤਾਂ ਜ਼ਿਆਦਾ ਨੇ, ਤੁਸੀਂ ਦੋ ਸਾਲ ਬਾਅਦ ਮੇਰੇ ਪਿੰਡ ਆਇਓ ਅੱਜ ਤੋਂ ਤੇ ਇੰਟਰਵਿਊ ਲੈਣ, ਤੇ ਤੁਸੀਂ ਦੇਖੋਗੇ ਜੋ ਮੈਂ ਗੱਲਾਂ ਕੀਤੀਆਂ ਨੇ, ਗੱਲਾਂ ਕਰਨ ਤੇ ਅਸੀਂ ਕਰਕੇ ਦਿਖਾਊਂਗਾ ਮੈਂ। ਤੁਸੀਂ ਦੋ ਸਾਲ ਬਾਅਦ ਜਦੋਂ ਮਰਜ਼ੀ ਮੈਨੂੰ ਫੋਨ ਕਰਕੇ, ਬਿਨਾਂ ਫੋਨ ਕਰੇ ਪਿੰਡ ਆ ਜਾਓ। ਜਿਹੜੇ ਪਿੰਡ ਵਾਸੀ ਇਹਨਾਂ ਤੋਂ ਪੁੱਛਿਓ ਵੀ ਜਿਹੜੀਆਂ ਸਮੱਸਿਆਵਾਂ ਨੇ ਹੱਲ ਹੋਈਆਂ ਜਾਂ ਇਹਨਾਂ ਦੇ ਰਾਹ ਪਏ ਆ ਕਿ ਨਹੀਂ ਪਏ।
ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਲਈ ਸਮਾਂ ਕੱਢਿਆ।
ਧੰਨਵਾਦ ਬਰਾੜ ਸਾਹਿਬ ਤੁਹਾਡਾ ਤੇ NewsNumber ਦੀ ਸਾਰੀ ਟੀਮ ਦਾ, ਤੁਸੀਂ ਚੱਲ ਕੇ ਮੇਰੇ ਪਿੰਡ ਆਏ ਤੇ ਮੈਨੂੰ ਮਾਣ ਦਿੱਤਾ ਇੰਨਾ, ਧੰਨਵਾਦ ਜੀ।
ਸੋ ਦੋਸਤੋ, ਇਹ ਸਨ Advocate Amanpreet Singh ਵਿਰਕ, ਪਿੰਡ ਮਿਰਜ਼ਾਪੁਰ ਦੇ ਨਵ ਨਿਯੁਕਤ Sarpanch ਨੇ, Patiala ਸ਼ਹਿਰ ਦੇ ਸਭ ਤੋਂ ਛੋਟੀ ਉਮਰ ਦੇ Sarpanch ਨੇ, ਸਭ ਤੋਂ ਵੱਧ ਪੜ੍ਹੇ ਲਿਖੇ Sarpanch ਨੇ। ਪਿੰਡ ਦੇ ਸਾਹਮਣੇ ਇਹਨਾਂ ਨੇ ਇਹ ਗੱਲ ਦਾ ਵਾਅਦਾ ਕੀਤਾ, ਦਾਅਵਾ ਕੀਤਾ ਕਿ ਮੈਂ ਪਿੰਡ ਨੂੰ ਤਰੱਕੀਆਂ ਦੇ ਰਾਹਾਂ ਤੇ ਲੈ ਕੇ ਜਾਵਾਂਗਾ, ਤੇ ਇਹਨਾਂ ਦਾ ਕਹਿਣਾ ਕਿ ਪਿੰਡ ਨੂੰ ਦੋ ਸਾਲ ਬਾਅਦ ਤੁਸੀਂ ਦੇਖੋ ਮੈਂ ਪਿੰਡ ਦਾ ਨਕਸ਼ਾ ਬਦਲ ਦਿਆਂਗਾ। ਸੋ ਦੋਸਤੋ, ਮੈਨੂੰ ਗੁਰਪਾਲ ਸਿੰਘ ਬਰਾੜ ਨੂੰ ਦਿਓ ਇਜਾਜ਼ਤ, ਧੰਨਵਾਦ।